ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਅਪਡੇਟ ਆਂਗਣਵਾੜੀ ਸੁਪਰਵਾਈਜ਼ਰ ਭਰਤੀ 2024, ਪੋਸਟਾਂ 51,844, ਵਰਕਰ, ਹੈਲਪਰ, ਸੁਪਰਵਾਈਜ਼ਰ ਦੇ ਲਈ ਨਵੀਆਂ ਪੋਸਟਾਂ ਨਿਕਲ ਕੇ ਆ ਚੁੱਕੀਆਂ ਨੇ। ਉਮਰ, ਤਨਖਾਹ, ਫੀਸ ਕੀ ਰਹੇਗੀ, ਕਿਵੇਂ ਅਪਲਾਈ ਕਰੀਏ, ਆਫਲਾਈਨ ਅਪਲਾਈ ਹੋਵੇਗਾ ਜਾਂ ਫਿਰ ਆਨਲਾਈਨ, ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤਾਂ ਇਹ ਭਰਤੀ ਪੂਰੇ ਇੰਡੀਆ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਨਿਕਲ ਕੇ ਆਈ ਹੈ, ਤਾਂ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਸਟੇਟ ਵਾਈਜ਼ ਪੋਸਟਾਂ ਦੀ ਵੰਡ ਕੀਤੀ ਗਈ ਆ, ਕਿਹੜੀ ਸਟੇਟ 'ਚ ਕਿੰਨੀਆਂ ਪੋਸਟਾਂ ਨਿਕਲੀਆਂ ਨੇ, ਇਸ ਦੇ ਬਾਰੇ ਵੀ ਆਪਾਂ ਪੂਰੀ ਇਨਫੋਰਮੇਸ਼ਨ ਸ਼ੇਅਰ ਕਰਦੇ ਹਾਂ। ਤਾਂ ਇਹ ਨੋਟੀਫਿਕੇਸ਼ਨ anganwadi vacancy 2024, ਜੋ ਕਿ ਨੋਟੀਫਿਕੇਸ਼ਨ ਆਊਟ ਹੋ ਚੁੱਕਿਆ, Minister of Women and Child Development ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਸੁਪਰਵਾਈਜ਼ਰ, ਟੀਚਰ, ਵਰਕਰ, ਹੈਲਪਰ ਜਿਨ੍ਹਾਂ ਦੀ ਪੋਸਟਾਂ 51,844 ਨਿਕਲ ਕੇ ਆਈਆਂ ਨੇ। ਮਾਰਚ ਤੋਂ ਅਪ੍ਰੈਲ ਮੰਥ ਤੱਕ ਇਹਨਾਂ ਪੋਸਟਾਂ ਨੂੰ ਅਪਲਾਈ ਕੀਤਾ ਜਾਵੇਗਾ ਔਰ ਇਸ ਦਾ ਅਫੀਸ਼ੀਅਲ ਵੈਬਸਾਈਟ www.wcd.nic.in ਦੀ ਅਫੀਸ਼ੀਅਲ ਵੈਬਸਾਈਟ 'ਤੇ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕੋਗੇ। ਔਰ ਗੱਲ ਕਰੀਏ ਆਪਾਂ ਪੋਸਟਾਂ ਦੀ, ਸਭ ਤੋਂ ਪਹਿਲਾਂ ਆਂਗਣਵਾੜੀ ਸੁਪਰਵਾਈਜ਼ਰ ਦੇ ਵਿੱਚ 7000 ਪਲੱਸ ਪੋਸਟਾਂ ਨੇ, ਟੀਚਰ ਦੇ ਲਈ 4000 ਪਲੱਸ ਪੋਸਟਾਂ ਨੇ, ਵਰਕਰ ਦੇ ਲਈ 13,000 ਪਲੱਸ ਪੋਸਟਾਂ ਨੇ, ਮਿਨੀ ਵਰਕਰ ਦੇ ਲਈ 9000 ਪਲੱਸ ਪੋਸਟਾਂ ਨੇ ਅਤੇ ਹੈਲਪਰ ਦੇ ਲਈ 21,000 ਪਲੱਸ ਪੋਸਟਾਂ ਨਿਕਲੀਆਂ ਹੋਈਆਂ ਨੇ। ਤਾਂ ਇਸ ਤਰ੍ਹਾਂ 51,000 ਪਲੱਸ ਪੋਸਟਾਂ ਨਿਕਲ ਕੇ ਆਈਆਂ ਨੇ, ਜਿਸ ਦੇ ਲਈ ਆਪਾਂ ਗੱਲ ਕਰੀਏ ਏਜ ਲਿਮਟ ਦੀ, 18 ਤੋਂ 45 ਸਾਲ ਦੇ ਸਟੂਡੈਂਟਸ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਆ। ਆਂਗਣਵਾੜੀ ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਕਿਸੇ ਵੀ ਕੈਟਾਗਰੀ ਦੀ ਇਸ ਦੇ ਵਿੱਚ ਫੀਸ ਨਹੀਂ ਰੱਖੀ ਗਈ, ਯਾਨੀ ਕਿ ਤੁਸੀਂ ਬਿਲਕੁਲ ਫ੍ਰੀ ਵਿੱਚ ਇਹ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਗੱਲ ਕਰੀਏ ਸਟੇਟ ਵਾਈਜ਼ ਪੋਸਟਾਂ ਦੀ ਵੰਡ ਦੀ, ਤਾਂ ਸਭ ਤੋਂ ਪਹਿਲਾਂ ਅੰਡੇਮਾਨ ਨਿਕੋਬਾਰ ਦੇ ਲਈ 10 ਪੋਸਟਾਂ ਨੇ, ਆਂਧਰਾ ਪ੍ਰਦੇਸ਼ ਲਈ 1800 ਪੋਸਟਾਂ ਨੇ, ਅਰੁਣਾਚਲ ਪ੍ਰਦੇਸ਼ ਲਈ 140 ਪੋਸਟਾਂ ਨੇ। ਇਸ ਤੋਂ ਬਾਅਦ ਆਪਾਂ ਮੇਨ ਜਾਈਏ ਹਰਿਆਣਾ ਤੇ ਤਾਂ 1400 ਪੋਸਟਾਂ ਨੇ, ਹਿਮਾਚਲ ਪ੍ਰਦੇਸ਼ ਲਈ 1150 ਪੋਸਟਾਂ ਨੇ, ਜੰਮੂ ਕਸ਼ਮੀਰ ਲਈ 1300 ਪੋਸਟਾਂ ਨਿਕਲੀਆਂ ਹੋਈਆਂ ਨੇ। ਇਸ ਤੋਂ ਇਲਾਵਾ ਝਾਰਖੰਡ ਦੇ ਲਈ 1800 ਪੋਸਟਾਂ ਨੇ, ਕਰਨਾਟਕ ਦੇ ਲਈ 11,200 ਪੋਸਟਾਂ ਨੇ, ਮੱਧ ਪ੍ਰਦੇਸ਼ ਲਈ 11,000 ਪੋਸਟਾਂ ਨੇ। ਇਸ ਤੋਂ ਬਾਅਦ ਆਪਾਂ ਆਉਂਦੇ ਹਾਂ ਪੰਜਾਬ ਤੇ, ਤਾਂ ਪੰਜਾਬ ਵਿੱਚ 1600 ਪੋਸਟਾਂ ਨੇ ਅਤੇ ਰਾਜਸਥਾਨ ਵਿੱਚ 11,500 ਪੋਸਟਾਂ ਨਿਕਲੀਆਂ ਹੋਈਆਂ ਨੇ। ਇਸ ਤੋਂ ਬਾਅਦ ਗੱਲ ਕਰੀਏ ਆਪਾਂ ਕੁਆਲੀਫਿਕੇਸ਼ਨ ਦੀ, ਤਾਂ 10ਵੀਂ, 12ਵੀਂ ਗ੍ਰੈਜੂਏਸ਼ਨ ਪਾਸ ਸਟੂਡੈਂਟਸ ਪੋਸਟਾਂ ਨੂੰ ਅਪਲਾਈ ਕਰ ਸਕਦੇ ਆ। ਔਰ ਤੁਸੀਂ ਜਿਸ ਸਟੇਟ ਵਿੱਚ ਆਪਣੀ ਪੋਸਟ ਦੇ ਲਈ ਅਪਲਾਈ ਕਰਨਾ ਤਾਂ ਉੱਥੋਂ ਦੀ ਮਾਂ ਬੋਲੀ ਦੀ ਲੈਂਗੁਏਜ ਦੀ ਤੁਸੀਂ 10ਵੀਂ ਪਾਸ ਜ਼ਰੂਰ ਕੀਤੀ ਹੋਣੀ ਚਾਹੀਦੀ ਹੈ। ਆਂਗਣਵਾੜੀ ਸੁਪਰਵਾਈਜ਼ਰ ਦੇ ਲਈ ਗ੍ਰੈਜੂਏਸ਼ਨ ਪਾਸ ਸਟੂਡੈਂਟਸ ਅਪਲਾਈ ਕਰ ਸਕਦੇ ਆ। ਟੀਚਰ ਦੀ ਪੋਸਟ ਦੇ ਲਈ ਵੀ same graduation pass students apply ਕਰ ਸਕਦੇ ਆ। ਆਂਗਣਵਾੜੀ ਵਰਕਰ ਦੇ ਲਈ 10ਵੀਂ ਤੋਂ 12ਵੀਂ ਕਲਾਸ ਦੇ ਸਟੂਡੈਂਟਸ ਅਪਲਾਈ ਕਰ ਸਕਦੇ ਆ। ਮਿਨੀ ਵਰਕਰ ਦੇ ਲਈ 10ਵੀਂ ਪਾਸ ਅਪਲਾਈ ਕਰ ਸਕਦੇ ਆ ਅਤੇ ਹੈਲਪਰ ਦੇ ਲਈ 5ਵੀਂ 8ਵੀਂ ਪਾਸ ਸਟੂਡੈਂਟਸ ਅਪਲਾਈ ਕਰ ਸਕਦੇ ਆ। ਇਸ ਤੋਂ ਬਾਅਦ ਇਹਨਾਂ ਪੋਸਟਾਂ ਨੂੰ ਆਨਲਾਈਨ ਅਪਲਾਈ ਕੀਤਾ ਜਾਵੇਗਾ, ਜਿਸ ਦਾ ਅਫੀਸ਼ੀਅਲ ਲਿੰਕ ਆਪਾਂ ਤੁਹਾਨੂੰ ਟੈਲੀਗ੍ਰਾਮ ਚੈਨਲ ਉੱਪਰ ਸ਼ੇਅਰ ਕਰ ਦੇਵਾਂਗੇ, ਤਾਂ ਕਿ ਤੁਸੀਂ ਵੀ ਅਫੀਸ਼ੀਅਲ ਨੋਟੀਫਿਕੇਸ਼ਨ ਉੱਪਰ ਪਹੁੰਚ ਸਕੋ ਅਤੇ ਇਹਨਾਂ ਪੋਸਟਾਂ ਨੂੰ ਖੁਦ ਸੈਲਫ ਅਪਲਾਈ ਕਰ ਸਕੋ। ਤਾਂ ਇਹ ਇੱਕ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਸੀ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।